ਸੰਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਸਾਰੇ ਦੇਸ਼ ਵਿੱਚ ਹੁਕਮਨਾਮੇ ਭੇਜ ਕੇ ਅਨੰਦਪੁਰ ਸਾਹਿਬ ਪੁੱਜਣ ਲਈ ਸੱਦੇ ਭੇਜੇ। ਇਹ ਇਕੱਠ ਖਾਲਸਾ ਪੰਥ ਦੀ ਸਾਜਨਾ ਵਾਸਤੇ ਸੀ, ਪਰ ਇਹ ਮਸ਼ਹੂਰ ਹੋ ਗਿਆ ਕਿ ਗੁਰੂ ਜੀ ਇੱਕ ਬਹੁਤ ਵੱਡਾ ਯੱਗ ਕਰਵਾ ਰਹੇ ਹਨ। ਵਧੀਆ ਭੋਜਨ ਤੇ ਧਨ ਪਦਾਰਥਾਂ ਦੇ ਲਾਲਚ ਵਿੱਚ ਵੱਡੀ ਗਿਣਤੀ ਵਿੱਚ ਬਾਹਮਣ ਵੀ ਬਿਨਾਂ ਬੁਲਾਏ ਅਨੰਦਪੁਰ ਸਾਹਿਬ ਪੁੱਜ ਗਏ। ਜਦੋਂ ਇੱਥੇ ਬਾਹਮਣਾਂ ਦੀ ਕੋਈ ਪੁੱਛਗਿੱਛ ਨਾ ਹੋਈ ਤਾਂ ਉਹਨਾਂ ਨੇ ਗੁਰੂ ਜੀ ਪਾਸ ਰੋਸ ਕੀਤਾ ਕਿ ਉਹਨਾਂ ਨੂੰ ਯੱਗ ਵਿੱਚ ਸ਼ਾਮਲ ਹੋਣ ਲਈ ਸੱਦੇ ਨਹੀਂ ਭੇਜੇ ਗਏ ਤੇ ਨਾ ਹੀ ਹੋਰਨਾਂ ਜਾਤਾਂ ਦੇ ਬੰਦਿਆਂ ਤੋਂ ਪਹਿਲੇ ਭੋਜਨ ਛਕਾਇਆ ਗਿਆ। ਗੁਰੂ ਜੀ ਨੇ ਬਾਹਮਣਾਂ ਦਾ ਗੁੱਸਾ ਠੰਡਾ ਕਰਨ ਦੇ ਲਈ ਕਿਹਾ, ਸਾਨੂੰ ਤੁਹਾਨੂੰ ਬੁਲਾਉਣ ਦਾ ਚੇਤਾ ਹੀ ਭੁੱਲ ਗਿਆ। ਬਾਹਮਣ ਫੇਰ ਵੀ ਪਹਿਲਾਂ ਭੋਜਨ ਕਰਨ ਦਾ ਹੱਕ ਜਤਾਉਂਦੇ ਰਹੇ। ਗੁਰੂ ਜੀ ਨੇ ਕਿਹਾ, ਤੁਸੀਂ ਜਿਨ੍ਹਾਂ ਨੂੰ ਨੀਚ ਕਹਿੰਦੇ ਹੋ, ਇਹੀ ਅਸਲੀ ਦਾਨ ਤੇ ਸੇਵਾ ਦੇ ਹੱਕਦਾਰ ਹਨ, ਕਿਉਂਕਿ ਇਹਨਾਂ ਨੇ ਆਪਣਾ ਸਭ ਕੁਝ ਦੂਜਿਆਂ ਦੀ ਖਾਤਰ ਕੁਰਬਾਨ ਕੀਤਾ ਹੋਇਆ ਹੈ। ਅਸੀਂ ਇਹਨਾਂ ਵਿੱਚੋਂ ਹੀ ਰਾਜਾ ਪੈਦਾ ਕਰਨੇ ਹਨ। ਬਾਹਮਣ ਆਪਣੀ ਹੇਠੀ ਕਰਵਾ ਕੇ ਚੁੱਪ ਬੈਠਣ ਵਾਲੇ ਨਹੀਂ ਸਨ। ਉਹ ਆਪ ਤੇ ਕੁਝ ਕਰ ਨਹੀਂ ਸੀ ਸਕਦੇ, ਪਰ ਉਹਨਾਂ ਨੇ ਪਹਾੜੀ ਰਾਜਿਆਂ ਨੂੰ ਗੁਰੂ ਜੀ ਦੇ ਖਿਲਾਫ ਉਕਸਾਇਆ।